ਬਾਈ ਜੀ, ਆਪਾਂ ਇਦੂੰ ਵਾਲਾ ਟਰੈਕਟਰ ਲੈ ਕੇ ਆਏ ਨਿਊ ਹਾਲੈਂਡ 3630 ਸਪੈਸ਼ਲ ਐਡੀਸ਼ਨ। ਤੇ ਬਾਈ ਨਾਲ ਆਪਾਂ ਕਰਾਂਗੇ ਗੱਲਬਾਤ, ਕਿਹੜਾ ਮਾਡਲ ਆ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਈ ਜੀ ਆਪਣਾ?
ਹਰਜਿੰਦਰ ਸਿੰਘ ਜੀ, ਪੰਜ ਗਰਾਈ ਤੋਂ।
ਪੰਜ ਗਰਾਈ ਹਰਜਿੰਦਰ ਸਿੰਘ। ਠੀਕ ਆ ਬਾਈ, ਕਿਹੜਾ ਮਾਡਲ ਆ ਬਾਈ ਟਰੈਕਟਰ ਇਹ?
ਇਹ 2018।
2018 ਮਾਡਲ ਆ। ਨੰਬਰ ਕਿੱਥੋਂ ਦਾ ਵੀਰੇ ਇਹਦਾ?
ਇਹਦਾ ਲੋਕਲ ਫਰੀਦਕੋਟ ਦਾ ਵੀਰੇ।
ਲੋਕਲ ਫਰੀਦਕੋਟ, ਪੰਜਾਬ ਨੰਬਰ ਆ। ਟਰੈਕਟਰ ਦੇ ਟਾਇਰ ਕਿੰਨੇ ਕੁ ਪੈਸੇ ਹੋਣਗੇ ਵੀਰੇ?
ਇਹਦੇ ਵੀਰੇ 70 ਕੁ ਪੈਸੇ ਆ ਚਾਰੇ।
ਚਾਰੇ ਟਰੈਕਟਰ ਟਾਇਰ 70 ਕੁ ਪੈਸੇ, MRF company ਦੇ ਆ।
ਨਾਲ ਦੇ ਹੀ ਆ।
ਨਾਲ ਦੇ ਟਾਇਰ ਆ। ਕਿੰਨੇ ਕੁ ਬਾਈ ਟਰੈਕਟਰ ਚੱਲਿਆ ਵੀਰੇ?
ਇਹਦੇ 25-2600 ਘੰਟਾ ਚੱਲਿਆ।
2500 2600 ਘੰਟਾ ਚੱਲਿਆ। ਟਰੈਕਟਰ ਸਾਰਾ ਓਰੀਜਨਲ ਆ ਬਾਈ ਜੀ?
ਹਾਂ, ਓਰੀਜਨਲ।
ਡਬਲ ਡਿਸਟ੍ਰੀਬਿਊਟਰ ਆ ਜੀ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਪੂਰਾ ਸਾਫ ਚੰਗਾ ਤੇ ਸਾਰਾ ਟਰੈਕਟਰ ਓਰੀਜਨਲ।
ਇਹ ਟੌਪ ਮਾਡਲ ਆ, ਲੈਫਟ ਨੂੰ ਜੈਕ ਵਾਲਾ।
ਲਿਫਟ ਨੂੰ ਜੈਕ ਵਾਲਾ ਵੀਰੇ, ਟੌਪ ਮਾਡਲ ਆ, ਤੁਸੀਂ ਵੇਖ ਸਕਦੇ ਹੋ। ਇਹ ਸੁਪਰ ਸੀਡਰ ਵਾਸਤੇ ਦਿੱਤਾ ਹੋਇਆ ਨਾ ਵੀਰੇ ਜੈਕ?
ਹਾਂਜੀ ਹਾਂਜੀ।
ਵੀ ਲਿਫਟ ਤੇ ਲੋਡ ਘੱਟ ਪੈਂਦਾ ਇਹਦਾ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਵੀਰੇ, ਤੁਹਾਡੀ ਟਰੈਕਟਰ ਦੀ ਡਿਮਾਂਡ ਕਿੰਨੀ ਕੁ ਆ ਜੀ?
ਇਹਦੀ 680 ਆ ਬਈ ਯਾਰ।
6,80,000 ਰੁਪਏ ਟਰੈਕਟਰ ਦੀ ਡਿਮਾਂਡ ਆ ਜੀ। ਤੇ ਬਾਈ ਦਾ ਜਿਹੜਾ ਆਪਾਂ ਨੰਬਰ ਪਾਵਾਂਗੇ ਵੀਡੀਓ ਦੇ ਵਿੱਚ, ਤੇ ਬਾਈ ਨਾਲ ਤੁਸੀਂ, ਤੇ ਬਾਈ ਇਹ ਲੋਨ ਲੂਨ ਕਰਾਉਣਾ ਹੋਵੇ ਕਿਸੇ ਨੇ, ਹੋ ਜਾਊਗਾ?
ਹੋ ਜਾਊਗਾ ਬਈ।
ਤੁਸੀਂ ਆਪ ਕਰਾ ਕੇ ਦੇ ਦੋਗੇ ਕਿ ਬਈ?
ਉਹਦਾ ਜਿਵੇਂ ਮਰਜ਼ੀ, ਅਸੀਂ ਵੀ ਕਰਾ ਦਾਂਗੇ।
ਠੀਕ ਹੈ ਜੀ।
ਆਪ ਵੀ ਕਰਾ ਸਕਦਾ।
ਠੀਕ ਆ ਬਾਈ ਜੀ। ਪੰਜਾਬ ਨੰਬਰ ਆ ਵੀਰੇ ਟਰੈਕਟਰ, ਤੁਸੀਂ ਦੇਖੋ ਟਰੈਕਟਰ ਪੂਰਾ ਸਾਫ ਆ।
ਦੋ ਟਰੈਕਟਰ ਹੋਰ ਆਪਣੇ ਕੋਲੇ ਘਰੇ।
ਇਹ ਘਰੇ ਦੋ ਟਰੈਕਟਰ ਹੋਰ ਆ, ਉਹ ਕਿਹੜੇ ਕਿਹੜੇ ਟਰੈਕਟਰ ਆ ਬਾਈ ਜੀ?
ਅਰਜਨ 605 ਆ, 10 ਮਾਡਲ।
ਠੀਕ ਆ ਜੀ।
ਤੇ 3630 2003 ਮਾਡਲ ਆ।
ਠੀਕ ਆ ਬਾਈ ਜੀ। ਬਾਈ ਕੋਲੇ ਬਾਈ ਘਰੇ ਵੀ ਟਰੈਕਟਰ ਖੜੇ ਦੋ, ਤੇ ਬਾਈ ਦਾ ਆਪਾਂ ਨੰਬਰ ਪਾਵਾਂਗੇ ਵੀਡੀਓ 'ਚ, ਤੇ ਬਾਈ ਨਾਲ ਤੁਸੀਂ ਫੋਨ ਕਰਕੇ ਦੂਜੇ ਟਰੈਕਟਰ ਜੇ ਕਿਸੇ ਨੇ ਲੈਣੇ ਹੋਣ ਤੇ ਬਾਈ ਤੋਂ ਤੁਸੀਂ ਖਰੀਦ ਸਕਦੇ ਹੋ। ਓਕੇ ਬਾਈ ਜੀ, ਧੰਨਵਾਦ ਜੀ।